ਪੇਸ਼ ਹੈ ਜੀ ਨਾਵਲ ਪੂਰਨਮਾਸ਼ੀ -ਭਾਗ 10ਵਾਂ। ਜਿੱਥੇ ਲਿੱਪਣੇ ਨਾ ਪੈਣ ਬਨੇਰੇ, ਉਹ ਘਰ ਟੋਹਲੀਂ ਬਾਬਲਾ। ਚੰਨੋ ਦੇ ਸਾਕ ਲਈ ਕਰਤਾਰਾ ਰੂਪ ਨੂੰ ਵੇਖਣ ਨਵੇਂ ਪਿੰਡ ਆਇਆ। ਉਂਜ ਉਸ ਦੇ ਦਿਲ ਨੂੰ ਇੱਕ ਤਰ੍ਹਾਂ ਭਜਨੋ ਨੇ ਮਨਾ ਲਿਆ ਸੀ ਕਿ ਚੰਨੋ ਦਾ ਰਿਸ਼ਤਾ ਰੂਪ ਨੂੰ ਕਰ ਦੇਣਾ ਹੈ। ਉਹ ਪੁੱਛ ਕੇ ਰੂਪ ਦੇ ਅਗਵਾੜ ਆ ਗਿਆ। ਰੂਪ ਕਿਤੇ ਬਾਹਰ ਖੇਤ ਨੂੰ ਗਿਆ ਹੋਇਆ ਸੀ। ਘਰੋਂ ਬਾਹਰ ਨਿਕਲੀ ਰਾਜੀ ਨੇ ਝੱਟ ਤਾੜ ਲਿਆ ਕਿ ਮੁੰਡਾ ਕਿਸ ਤਰ੍ਹਾਂ ਆਇਆ ਹੈ। ਉਸ ਕਰਤਾਰੇ ਨੂੰ ਬਚਨੋ ਦੇ ਦਲਾਨ ਵਿੱਚ ਕੁਝ ਚਿਰ ਅਟਕਣ ਲਈ ਆਖਿਆ ਅਤੇ ਆਪਣੇ ਮੁੰਡੇ ਨੂੰ ਬਾਹਰੋਂ ਰੂਪ ਨੂੰ ਸੱਦਣ ਲਈ ਭਜਾ ਦਿੱਤਾ। ਰਾਜੀ ਨੂੰ ਰੂਪ ਦੇ ਮੰਗੇ ਜਾਣ ਦੀ ਖੁਸ਼ੀ ਨਾਲ ਲਾਗ ਦਾ ਲਾਲਚ ਵੀ ਉਤਸ਼ਾਹ ਦੇ ਰਿਹਾ ਸੀ। ਰੂਪ ਨੂੰ ਵੇਖਣ ਵਾਲਾ ਦਸੀਂ-ਪੰਦਰੀਂ ਦਿਨੀਂ ਕੋਈ ਨਾ ਕੋਈ ਆਇਆ ਹੀ ਰਹਿੰਦਾ ਸੀ, ਜਿਸ ਨੂੰ ਰੂਪ ਰੱਦ ਕਰ ਦਿੰਦਾ ਜਾਂ ਪਰਖਣ ਵਾਲਾ ਛੱਡੀ ਵਹੁਟੀ ਦੇ ਨੁਕਸ ਕਾਰਨ ਤਿਲਕ ਜਾਂਦਾ। ਰਾਜੀ ਨੇ ਇਸ਼ਾਰੇ ਨਾਲ ਹੀ ਬਚਨੋ ਨੂੰ ਸਭ ਕੁਝ ਸਮਝਾ ਦਿੱਤਾ। ਉਸ ਕੋਈ ਹੋਰ ਗੱਲ ਕਰਨ ਤੋਂ ਪਹਿਲਾਂ ਪਾਣੀ-ਧਾਣੀ ਪੁੱਛਿਆ, "ਭਾਈ, ਲੱਸੀ-ਪਾਣੀ ਦੀ ਦੇ ਗੱਲ, ਤਿਹਾਇਆ ਹੋਵੇਂਗਾ।" "ਮੈਂ ਭਾਈ ਲੱਸੀ ਪੀਣੀ ਏ।" ਕਰਤਾਰੇ ਨੇ ਬਚਨੋ ਵੱਲ ਤੱਕ ਕੇ ਨੀਵੀਂ ਪਾਉਂਦਿਆਂ ਉੱਤਰ ਦਿੱਤਾ। "ਥੋੜ੍ਹਾ ਲੂਣ ਵੀ ਖੋਰ ਲਿਆਉਣਾ।" ਬਚਨੋ ਅੰਦਰ ਲੱਸੀ ਲੈਣ ਆਈ। ਉਹ ਸੋਚ ਰਹੀ ਸੀ, ਇਸ ਨਾਲ ਕਿਵੇਂ ਗੱਲ ਕਰਾਂ। ਉਹ ਰੂਪ ਦੀ ਸਹੇਲੀ ਜ਼ਰੂਰ ਸੀ, ਪਰ ਉਸ ਨੂੰ ਲੱਗਦੀ ਵਾਹ ਸਾਕ ਨਹੀਂ ਹੋਣ ਦੇਣਾ ਚਾਹੁੰਦੀ ਸੀ। ਰੂਪ ਨੂੰ ਉਸ ਦੀ ਅੰਤਰੀਵ ਚਾਲ ਦਾ ਉੱਕਾ ਹੀ ਪਤਾ ਨਹੀਂ ਸੀ। ਹਰ ਆਉਣ ਵਾਲੀ ਵਹੁਟੀ ਨੂੰ ਸ਼ਰੀਕਣੀ ਹੀ ਨਹੀਂ, ਸਗੋਂ ਸੌਕਣ ਵੀ ਸਮਝਦੀ ਸੀ। ਉਸ ਰਿੜਕਣੇ ਤੋਂ ਬੱਠਲੀ ਚੁੱਕ ਕੇ ਲੱਸੀ ਹਿਲਾਈ ਅਤੇ ਛੰਨੇ ਵਿੱਚ ਲੂਣ ਦੀ ਡਲੀ ਰੱਖ ਕੇ ਰਿੜਕਣ ਉਲੱਦਿਆ। ਬਚਨੋ ਨੇ ਕਰਤਾਰੇ ਦੇ ਹੱਥ ਧੁਆ ਕੇ ਲੱਸੀ ਵਾਲਾ ਛੰਨਾ ਲਿਆ ਫੜਾਇਆ। ਉਸ ਲੱਸੀ ਪੀ ਕੇ ਛੰਨਾ ਸਹਿਜ ਨਾਲ ਭੁੰਜੇ ਰੱਖ ਦਿੱਤਾ। "ਭਾਈ, ਭੁੱਖਾ ਏਂ ਤਾਂ ਅੰਨ-ਪਾਣੀ ਤਿਆਰ ਪਿਆ ਏ।" "ਨਹੀਂ ਜੀ, ਰੋਟੀ ਦੀ ਤਾਂ ਕੋਈ ਲੋੜ ਨਹੀਂ।" ਬਚਨੋ ਨੇ ਸੋਚ-ਸੋਚ ਕੇ ਪੁੱਛਿਆ, "ਬੀਬਾ ਆਪਣੇ ਘਰ ਕਿੱਥੇ ਐ?" "ਕਪੂਰੀਂ।" ਕਪੂਰਿਆਂ ਦਾ ਨਾਂ ਸੁਣ ਕੇ ਬਚਨੋ ਦੇ ਸਿਰ ਪੱਥਰ ਵੱਜਾ। ਇਹ ਤਾਂ ਕੋਈ ਗੱਲ ਹੈ, ਉਸ ਆਪਣੇ ਆਪ ਸਿਰ ਹਿਲਾਉਂਦਿਆਂ ਮਨ ਵਿੱਚ ਕਿਹਾ, ਰੂਪ ਦਾ ਮੁੜ-ਮੁੜ ਕਪੂਰੀਂ ਜਾਣਾ, ਜ਼ਮੀਨ ਲਿਖਾਉਣੀ ਅਤੇ ਇਹਦਾ ਰੂਪ ਨੂੰ ਦੇਖਣ ਆਉਣਾ, ਅੰਦਰੇ-ਅੰਦਰ ਕੋਈ ਕਾਰਾ ਜ਼ਰੂਰ ਹੋਣ ਵਾਲਾ ਏ। ਹੋ ਨਾ ਹੋ ਕੋਈ ਗੋਂਦ ਜ਼ਰੂਰ ਗੁੰਦੀ ਗਈ ਏ। ਭਲਾ ਫੋਲਾਂ ਤਾਂ ਸਹੀ ਇਸ ਨੂੰ। ਸੰਤੀ ਥੋਨੂੰ ਸ਼ਰੀਕੇ ਕਬੀਲੇ 'ਚੋਂ ਈ ਏ?" "ਹਾਂ, ਘਰ ਵੀ ਲਾਗ-ਲਾਗ ਈ ਐ।" ਕਰਤਾਰੇ ਨੇ ਮੁੜ ਉਲਟਾ ਕੇ ਪੁੱਛਿਆ, "ਭਾਈ, ਰੂਪ ਨੇ ਪਹਿਲੀ ਨੂੰ ਕਾਹਤੋਂ ਛੱਡਿਆ ਸੀ?" "ਸ਼ਰੀਕੇ ਦੀ ਗੱਲ ਭਾਈ ਕੋਈ ਕੀ ਕਰ ਸਕਦਾ ਹੈ। ਉਹ ਸਿਆਣੀ ਤਾਂ ਬਥੇਰੀ ਸੀ, ਪਰ ਘਰ ਕਲੇਸ਼ ਰਹਿੰਦਾ ਸੀ। ਰੂਪ ਬੈਲੀਆਂ 'ਚ ਬਹਿ ਸ਼ਰਾਬ ਪੀਣੋਂ ਨਹੀਂ ਹਟਦਾ ਸੀ। ਉਹ ਰੋਕਦੀ ਤਾਂ ਘਰ ਝਗੜਾ ਹੋ ਜਾਂਦਾ।" ਬਚਨੋ ਨੇ ਬੜੇ ਸਿਆਣੇ ਢੰਗ ਨਾਲ ਕਰਤਾਰੇ ਦੀ ਹਮਦਰਦੀ ਵਿੱਚ ਰੂਪ ਦਾ ਸ਼ਰਾਬੀ ਅਤੇ ਵੈਲੀ ਹੋਣਾ ਜ਼ਾਹਰ ਕਰ ਦਿੱਤਾ।
ਰੂਪ ਨੂੰ ਉਸਦੀ ਘਰਵਾਲੀ ਤੋਂ ਅਕਲ ਵਿੱਚ ਵੀ ਛੁੱਟਿਆ ਦਿੱਤੀ ਸੀ। ਕਰਤਾਰੇ ਉੱਤੇ ਉਸਦੇ ਕੱਢੇ ਦੋਹਾਂ ਨੁਕਸਾਂ ਦਾ ਕੋਈ ਖ਼ਾਸ ਅਸਰ ਨਾ ਹੋਇਆ। ਉਹ ਆਪ ਸ਼ਰਾਬ ਵੀ ਪੀ ਲੈਂਦਾ ਸੀ। ਸ਼ਰਾਬ ਪੀਣ ਨੂੰ ਐਬ ਕਿਵੇਂ ਸਮਝਦਾ? ਬਹੁਤੀ ਵਾਰ ਆਪਣੇ ਐਬ ਬੇਗਾਨੇ ਦੇ ਗੁਣਾਂ ਤੋਂ ਭਾਰੂ ਹੁੰਦੇ ਹਨ। ਦੂਜੇ, ਉਸ ਸਮਝਿਆ, ਹਰ ਅਣਖ ਵਾਲੇ ਮੁੰਡੇ ਨੂੰ ਲੋਕ ਵੈਲੀ ਕਹਿਣ ਲੱਗ ਪੈਂਦੇ ਹਨ। ਕਰਤਾਰਾ ਵੱਧ ਤੋਂ ਵੱਧ ਆਪਣੀ ਉਮਰ ਅਤੇ ਕੁਦਰਤੀ ਅਕਲ ਜਿੰਨਾ ਹੀ ਸੋਚ ਸਕਦਾ ਸੀ। ਹਾਲੇ ਮਨੁੱਖ ਘੱਟ ਅਤੇ ਮੁੰਡਾ ਬਹੁਤਾ ਸੀ। ਫਿਰ ਜ਼ਮੀਨ ਬਾਰੇ ਪੁੱਛਿਆ, "ਅਸਲ ਜ਼ਮੀਨ ਕਿੰਨੀ ਕੁ ਐ?" "ਅੱਠ ਘਰਾਂ ਦੀ ਤੇ 3 ਕਮਾਹ ਗਹਿਣੇ ਦੀ ਏ।" ਬਚਨੋ ਨੇ ਅਸਲ ਜ਼ਮੀਨ ਨਾਲੋਂ ਵੀ ਘਟਾ ਕੇ ਦੱਸੀ। "ਤੁਹਾਡੇ ਪਿੰਡ ਦੀ ਤਾਂ ਐਨੀ ਜ਼ਮੀਨ ਈ ਬਥੇਰੀ ਏ।" ਬਚਨੋ ਵਿੱਚੋ-ਵਿੱਚ ਸੜ ਗਈ। ਉਸਨੂੰ ਦਿਲ ਦਾ ਧੁੜਕੂ ਖਾ ਰਿਹਾ ਸੀ ਕਿ ਇਹ ਮੁੰਡਾ ਜ਼ਰੂਰ ਸਾਕ ਕਰਕੇ ਜਾਵੇਗਾ। ਫਿਰ ਉਸ ਉਸਦੇ ਕਣਕ-ਵੰਨੇ ਰੰਗ ਤੋਂ ਉਸਦੀ ਭੈਣ ਦੇ ਸੁਹੱਪਣ ਦਾ ਅਨੁਮਾਨ ਲਾਇਆ, ਜ਼ਰੂਰ ਸੋਹਣੀ ਹੋਵੇਗੀ। ਉਹੀ ਸੁਨੱਖੀ ਵਹੁਟੀ ਵੀ ਰੂਪ ਦੇ ਘਰ ਨਹੀਂ ਸਹਾਰ ਸਕਦੀ ਸੀ। ਉਸਨੂੰ ਕੁਝ ਨਹੀਂ ਔੜ ਰਿਹਾ ਸੀ, ਜਿਵੇਂ ਆਪਣੀਆਂ ਸਾਰੀਆਂ ਚਲਾਕੀਆਂ 'ਤੇ ਥੁੱਕ ਰਹੀ ਹੋਵੇ। ਇਹ ਅਹਿਸਾਸ ਕਿ ਸਾਕ ਜ਼ਰੂਰ ਹੋ ਜਾਣਾ ਏ ਅਤੇ ਰੂਪ ਮੇਰੇ ਹੱਥੋਂ ਖੁੱਸ ਜਾਣਾ ਏ, ਉਸਨੂੰ ਬੌਰਾ ਕਰੀ ਜਾ ਰਿਹਾ ਸੀ। ਅਜਿਹੀ ਹਾਲਤ ਵਿੱਚ ਕੋਈ ਚੱਜ ਦੀ ਗੱਲ ਸੁੱਝ ਵੀ ਕਿਸ ਤਰ੍ਹਾਂ ਸਕਦੀ ਸੀ? ਇੰਨੇ ਨੂੰ ਰਾਜੀ ਨੇ ਆ ਸੁਨੇਹਾ ਦਿੱਤਾ ਕਿ ਰੂਪ ਆ ਗਿਆ। ਕਰਤਾਰਾ ਮਰਾਸਣ ਦੇ ਨਾਲ ਰੂਪ ਦੇ ਘਰ ਆ ਗਿਆ ਅਤੇ ਉਸਨੂੰ ਸਤਿ ਸ੍ਰੀ ਅਕਾਲ ਬੁਲਾਈ। ਮਰਾਸਣ ਨੇ ਰੂਪ ਨੂੰ ਅਸੀਸ ਦਿੱਤੀ ਅਤੇ ਕਰਤਾਰੇ ਨੂੰ ਆਖਿਆ, "ਕਾਕਾ, ਤੇਰੀ ਭੈਣ ਰਾਜ ਕਰੂ ਰਾਜ। ਇੰਨਾ ਘਰ ਚੰਗਾ ਤੇ ਰੂਪ ਵਰਗਾ ਨਿੱਘਾ ਸੁਭਾਅ ਭਾਲਿਆਂ ਨਹੀਂ ਲੱਭਣਾ।" "ਦੇਖੋ ਮਾਈ, ਸੰਜੋਗਾਂ ਦੀ ਗੱਲ ਨੇ।" ਕਰਤਾਰੇ ਨੇ ਦਲਾਨ ਦੇਖ ਕੇ ਖ਼ੁਸ਼ ਹੁੰਦਿਆਂ ਕਿਹਾ। ਉਸਨੂੰ ਰੂਪ ਦੀ ਸਿਹਤ ਅਤੇ ਹੁਸਨ-ਜਵਾਨੀ ਨੇ ਹੋਰ ਸਾਰੀਆਂ ਸੋਚਾਂ ਖੂਹ ਵਿੱਚ ਸੁੱਟ ਕੇ ਸਾਕ ਕਰ ਦੇਣ ਲਈ ਤਿਆਰ ਕਰ ਦਿੱਤਾ। ਰੂਪ ਨੇ ਦਲਾਨ ਵਿੱਚ ਹੀ ਮੰਜੇ ਡਾਹ ਦਿੱਤੇ। "ਠੰਡਿਆਈ ਪੀਣੀ ਏ ਕਿ ਦੁੱਧ?" "ਬੱਸ, ਹੁਣੇ ਲੱਸੀ ਪੀਤੀ ਏ।" "ਅੱਛਾ, ਠਹਿਰ ਕੇ ਸਹੀ। ਗਰਮੀ ਬੜੀ ਏ, ਪਿੰਡੇ ਪਾਣੀ ਨਾ ਪਾ ਲਈਏ?" "ਹਾਂ, ਨਹਾ ਲੈਂਦੇ ਆਂ।" ਕਰਤਾਰੇ ਨੇ ਸੰਗ ਤੋੜਦਿਆਂ ਕਿਹਾ। "ਰਾਜੀ, ਉੱਧਰੋਂ ਜੰਗੀਰ ਨੂੰ ਘੱਲੀਂ।" "ਹੁਣੇ ਭੇਜਦੀ ਆਂ ਜਜ਼ਮਾਨ।" ਉਹ ਚਲੀ ਗਈ। ਘਰ ਵਿੱਚ ਖੂਹੀ ਅਤੇ ਸਾਹਮਣੇ ਸਵਾਤ ਵੇਖ ਕੇ ਕਰਤਾਰੇ ਦਾ ਅੰਦਰ ਖ਼ੁਸ਼ੀ ਨਾਲ ਬਾਹਰ ਆ ਰਿਹਾ ਸੀ। ਉਸ ਸੋਚਿਆ, ਚੰਨੋ ਨੂੰ ਪਾਣੀ ਬਾਹਰੋਂ ਕਿਸੇ ਖੂਹ ਤੋਂ ਨਹੀਂ ਢੋਣਾ ਪਵੇਗਾ। ਦਲਾਨ ਅਤੇ ਸਵਾਤ ਪੱਕੀਆਂ ਹਨ। ਬਹੁਤਾ ਮਿੱਟੀ-ਗਾਰੇ ਦਾ ਘੋਲ ਵੀ ਨਹੀਂ ਕਰਨਾ ਪਵੇਗਾ। ਉਸ ਦਿਲ ਵਿੱਚ ਫ਼ੈਸਲਾ ਕਰ ਲਿਆ ਕਿ ਕਿਸੇ ਤਰ੍ਹਾਂ ਪੁੱਛ-ਗਿੱਛ ਵੀ ਨਹੀਂ ਕਰਨੀ। ਨਹਾਉਂਦਿਆਂ ਕਰਦਿਆਂ ਜੰਗੀਰ ਆ ਗਿਆ।
ਉਸ ਵੀ ਕਰਤਾਰੇ ਨੂੰ ਸਤਿ ਸ੍ਰੀ ਅਕਾਲ ਆਖੀ। ਰੂਪ ਨੇ ਅੱਖ ਦੱਬ ਕੇ ਸਾਰਾ ਮਾਮਲਾ ਸਮਝਾ ਦਿੱਤਾ। ਜੰਗੀਰ ਸਾਰੀ ਗੱਲ ਭਾਫ਼ ਗਿਆ। ਉਸ ਘਰ ਨੂੰ ਮੁੜਦਿਆਂ ਕਿਹਾ, "ਮੈਂ ਰੋਟੀ ਨੂੰ ਕਹਿ ਆਵਾਂ।" ਰੂਪ ਅਤੇ ਕਰਤਾਰਾ ਇਸ਼ਨਾਨ ਕਰਕੇ ਮੰਜਿਆਂ 'ਤੇ ਆ ਪਏ। ਰੂਪ ਨੇ ਗੱਲ ਤੋਰਦਿਆਂ ਆਖਿਆ, "ਤੁਸੀਂ ਹਰ ਤਰ੍ਹਾਂ ਨਾਲ ਆਪਣੀ ਤਸੱਲੀ ਕਰ ਲਵੋ। ਜਿਹਨੂੰ ਵੀ ਚਾਹੋ ਪਿੰਡ 'ਚੋਂ ਪੁੱਛ ਲਵੋ।" "ਮੈਂ ਬਾਈ ਕੁਝ ਵੀ ਨਹੀਂ ਪੁੱਛਣਾ। ਤੈਨੂੰ ਵੇਖਣਾ ਸੀ, ਮੇਰੇ ਸਭ ਕੁਝ ਪਸੰਦ ਏ।" "ਨਹੀਂ, ਫੇਰ ਵੀ ਤਸੱਲੀ ਕਰਨੀ ਚੰਗੀ ਹੁੰਦੀ ਐ। ਭੂਆ ਸੰਤੀ ਤੋਂ ਸਾਡਾ ਇੱਥੇ ਕੋਈ ਬਹੁਤਾ ਦਰਦੀ ਨਹੀਂ। ਉਸ ਕੋਈ ਓਹਲੇ ਵਾਲੀ ਗੱਲ ਈ ਨਹੀਂ ਰੱਖੀ। ਭੂਆ ਹੀ ਦੋਹਾਂ-ਚੌਹਾਂ ਦਿਨਾਂ ਤੱਕ ਰੁਪਈਆ ਲੈ ਆਵੇਗੀ। ਜਿਵੇਂ ਤੁਹਾਡੀ ਸਲਾਹ ਹੋਈ, ਕਰ ਲੈਣਾ।" ਰੂਪ ਦਾ ਸਾਰਾ ਅੰਦਰ ਪ੍ਰਸੰਨਤਾ ਵਿੱਚ ਪੰਘਰ ਕੇ ਸ਼ਹਿਦ ਬਣ ਗਿਆ। ਉਸ ਦੇ ਅਨੁਭਵ ਵਿੱਚ ਚੰਨੋ ਉਸ ਦੀ ਰਾਣੀ ਬਣ ਗਈ ਅਤੇ ਉਸ ਦੇ ਉੱਜੜੇ ਘਰ ਨੂੰ ਮੁੜ ਭਾਗ ਲੱਗ ਪਏ ਸਨ। ਪਾਸਾ ਪਰਤ ਕੇ ਉਸ ਆਪਣੇ ਦਿਲ ਦੀ ਧੜਕਣ ਖੁਸ਼ੀ ਨੂੰ ਦਬਾ ਲਿਆ। ਦਲਾਨ ਵਿੱਚ ਬੋਤਾ ਅਤੇ ਇੱਕ ਖੂੰਜੇ ਗੱਡਾ ਖੜ੍ਹਾ ਵੇਖ ਕੇ ਕਰਤਾਰੇ ਨੇ ਪੁੱਛਿਆ, "ਵਾਹੀ ਵੀ ਕੀਤੀ ਏ ਰੂਪ?" "ਹਾਂ, ਮੈਂ ਬਾਹਰੋਂ ਸੀਰੀ ਦੇ ਹਲ ਕੋਲੋਂ ਹੀ ਆਇਆ ਹਾਂ। ਦਾਣੇ ਚੰਗੇ ਹੋ ਗਏ ਸੀ ਐਤਕੀਂ।" "ਹੋ ਗਏ ਸੀ 500 ਕੁ ਮਣ ਕੱਚੇ। ਕਣਕ ਨਾਲੋਂ ਛੋਲਿਆਂ ਦਾ ਝਾੜ ਬਹੁਤਾ ਸੀ। ਮੀਂਹਾਂ ਦੀ ਸਰਵੱਤਣ ਕਰਕੇ ਛੋਲੇ ਐਤਕੀਂ ਹੋਏ ਹੀ ਬਹੁਤੇ। ਤੁਹਾਡੇ ਕੀ ਚੱਜ ਰਿਹਾ?" ਰੂਪ ਨੇ ਕਰਤਾਰੇ ਤੋਂ ਪੁੱਛਿਆ। "ਚੰਗਾ ਸੀ, ਸਾਡੇ ਥੋਡੇ ਵਾਂਗ ਨਹਿਰ ਨਹੀਂ ਪੈਂਦੀ, ਪਰ ਮਾਰੂ ਫ਼ਸਲ ਚੰਗੀ ਲੱਗ ਗਈ ਸੀ।" ਜੰਗੀਰ ਨੇ ਆਉਂਦਿਆਂ ਹੀ ਕਿਹਾ, "ਬਾਈ, ਕੁਝ ਖਾਣ-ਪੂਣ ਦਾ ਸੌਦਾ-ਪੱਤਾ।" "ਹੁਣ ਤੇ ਦੁਪਹਿਰਾ ਏ, ਆਥਣੇ ਸਹੀ।" ਰੂਪ ਨੇ ਮੁਸਕਾ ਕੇ ਜੰਗੀਰ ਨੂੰ ਕੁਝ ਸਮਝਾਉਂਦਿਆਂ ਉੱਤਰ ਦਿੱਤਾ। "ਫੇਰ ਰੋਟੀ ਤਾਂ ਤਿਆਰ ਹੀ ਸਮਝੋ। ਇੱਥੇ ਖਾਣੀ ਏ ਕਿ ਉੱਥੇ?" "ਇੱਥੇ ਹੀ ਚੁੱਕ ਲਿਆਵੀਂ।" ਥੋੜ੍ਹੀਆਂ-ਬਹੁਤੀਆਂ ਇੱਧਰ-ਉੱਧਰ ਦੀਆਂ ਗੱਲਾਂ ਮਾਰਦਿਆਂ ਨੂੰ ਰੋਟੀ ਆ ਗਈ। ਤਿੰਨਾਂ ਇੱਕੋ ਥਾਲੀ ਵਿੱਚ ਰੋਟੀ ਖਾਧੀ। ਰੋਟੀ ਖਾਂਦਿਆਂ ਕਰਤਾਰੇ ਨੂੰ ਜੰਗੀਰ ਤੇ ਰੂਪ ਦੀ ਯਾਰੀ ਵਿੱਚੋਂ ਸੁਆਦ ਆ ਰਿਹਾ ਸੀ। ਉਹ ਵੀ ਇਹਨਾਂ ਦਾ ਜੁੱਟ ਬਣਨਾ ਚਾਹੁੰਦਾ ਸੀ। ਉਸ ਦੀਆਂ ਅੱਖਾਂ ਵਿੱਚ ਯਾਰਾਂ ਦੀ ਯਾਰੀ ਦੀ ਮਸਤੀ ਆ ਗਈ। ਰੋਟੀ ਖਾ ਕੇ ਉਹ ਫਿਰ ਪੈ ਗਏ। ਕਾਕਾ ਜੈਲੋ ਅਤੇ ਹੋਰ ਕਈ ਮੁੰਡੇ ਆ ਗਏ। ਸਾਰਿਆਂ ਦੁਪਹਿਰਾ ਟਿਕਿਆ ਵੇਖ ਕੇ ਰੂਪ ਨੂੰ ਕੋਈ ਕਿੱਸਾ ਸੁਣਾਉਣ ਲਈ ਆਖਿਆ। ਰੂਪ ਨੇ ਨਾਂਹ-ਨੁੱਕਰ ਕੀਤੀ, ਪਰ ਜੈਲੋ ਅੰਦਰੋਂ ਸਵਾਤ ਵਿੱਚੋਂ ਵਾਰਿਸ ਦੀ ਹੀਰ ਚੁੱਕ ਲਿਆਇਆ ਅਤੇ ਰੂਪ ਨੂੰ ਫੜਾਉਂਦਿਆਂ ਆਖਿਆ, "ਹੁਣ ਨਖ਼ਰੇ ਨਾ ਕਰ ਬਹੁਤੇ, ਤੈਨੂੰ ਹੀ ਹੀਰ ਪੜ੍ਹਨੀ ਆਉਂਦੀ ਏ ਸਹੀ।" "ਠੀਕ ਐ, ਠੀਕ ਐ, ਜੇਠ ਦਾ ਦੁਪਹਿਰਾ ਤਾਂ ਦੋ-ਤਿੰਨ ਵਾਰੀ ਸੁੱਤਿਆਂ ਵੀ ਨਹੀਂ ਲੰਘਦਾ।" ਜੰਗੀਰ ਨੇ ਹੋਰ ਜ਼ੋਰ ਪਾਉਂਦਿਆਂ ਕਿਹਾ। ਮਜਬੂਰ ਹੋਏ ਰੂਪ ਨੂੰ ਮੰਨਣਾ ਪਿਆ। ਉਸ ਦੋ-ਤਿੰਨ ਵਾਰ ਖੰਘ ਕੇ ਪੁੱਛਿਆ, "ਦੱਸ ਫੇਰ ਕਿੱਥੋਂ ਸੁਣਾਵਾਂ?" "ਜਿੱਥੋਂ ਤੇਰਾ ਜੀਅ ਚਾਹੇ।" "ਜੀਅ ਤਾਂ ਤੁਹਾਡਾ ਚਾਹੁੰਦਾ ਏ।" "ਚੰਗਾ, ਜਿੱਥੋਂ ਵੀ ਨਿਕਲਦੀ ਐ, ਸ਼ੁਰੂ ਕਰ।"
ਹੀਰ ਖੋਲ੍ਹਦਿਆਂ ਰੂਪ ਨੇ ਸਮਝਿਆ, ਹੀਰ ਨੂੰ ਮਾਹੀਏ ਪਾਉਣ ਦੀ ਤਿਆਰੀ ਹੁੰਦੀ ਐ ਤੇ ਕੁੜੀਆਂ ਰਾਂਝੇ ਕੋਲੋਂ ਹੋ ਕੇ ਹੀਰ ਨੂੰ ਕਹਿੰਦੀਆਂ ਨੇ। ਰਲ ਹੀਰ ਤੇ ਆਈਆਂ ਫੇਰ ਸਭੇ, ਰਾਂਝੇ ਯਾਰ ਤੇਰੇ ਸਾਨੂੰ ਘੱਲਿਆ ਈ। ਸੋਟਾ ਵੰਝਲੀ ਕੰਬਲੀ ਸੁੱਟ ਕੇ ਤੇ, ਉੱਠ ਵੱਤ ਹਜ਼ਾਰੇ ਨੂੰ ਚੱਲਿਆ ਏ। ਹੀਰ ਆਖਿਆ ਉਸ ਨੂੰ ਕੁੜੀ ਕਰਕੇ, ਬੁੱਕਲ ਵਿੱਚ ਲੁਕਾ ਕੇ ਲਿਆਇਆ ਜੇ। ਮੇਰੀ ਮਾਂ ਤੇ ਬਾਪ ਤੋਂ ਕਰੋ ਪਰਦਾ, ਗੱਲ ਕਿਸੇ ਨਾ ਮੂਲ ਸੁਣਾਇਆ ਜੇ। ਆਹਮੋ ਸਾਹਮਣੇ ਬੈਠ ਕੇ ਕਰੇ ਗੱਲਾਂ, ਤੁਸੀਂ ਮੁਨਸਫ਼ੀ ਨਾਲ ਮੁਸਕਾਇਆ ਜੇ। ਜਿਹੜੇ ਹੋਣ ਸੱਚੇ ਸੋਈ ਜਿੱਤ ਜਾਵਣ, ਰਲ ਝੂਠਿਆਂ ਨੂੰ ਡੰਨ ਲਾਇਆ ਜੇ। ਅੰਤ ਨੀ ਜੱਟ ਦੇ ਸਿਦਕ ਦਾ, ਜੰਗੀਰ ਨੇ ਵਿੱਚੋਂ ਦਾਦ ਦਿੱਤੀ। ਹੀਰ ਪੜ੍ਹਦਿਆਂ ਅਤੇ ਝੱਟੇ ਖਾਂਦਿਆਂ ਕਾਫ਼ੀ ਸਮਾਂ ਬੀਤ ਗਿਆ। ਫਿਰ ਜੈਲੋ ਨੂੰ ਠੰਢਿਆਈ ਬਣਾਉਣ ਲਈ ਬਦਾਮ ਅਤੇ ਖੰਡ ਆਦਿ ਸਾਰਾ ਸਾਮਾਨ ਰੂਪ ਨੇ ਲਿਆ ਕੇ ਦਿੱਤਾ। ਜੈਲੋ ਨੇ ਕੁੰਡੇ ਵਿੱਚ ਰਗੜਾ ਪਾ ਦਿੱਤਾ। ਰੂਪ ਨੇ ਪਾਣੀ ਦੀ ਬਾਲਟੀ ਮੂੰਹ ਤੱਕ ਭਰ ਕੇ ਬਣਾ ਲਈ। ਸਾਰਿਆਂ ਸਰਦਈ ਪੀਤੀ ਅਤੇ ਇੱਕ ਵਾਰ ਹੀ ਸਾਰਿਆਂ ਦਾ ਸੜਦਾ ਕਾਲਜਾ ਠਰ ਕੇ ਸ਼ਾਂਤ ਹੋ ਗਿਆ। ਦਿਨ ਢਲ ਰਿਹਾ ਸੀ, ਪਰ ਸ਼ਾਮ ਹਾਲੇ ਦੂਰ ਸੀ। ਜੈਲੋ ਨੇ ਸਮਾਂ ਲੰਘਾਉਣ ਲਈ ਰੀਝ ਨਾਲ ਆਖਿਆ, "ਆਓ ਯਾਰ, ਤਾਸ਼ ਦੀਆਂ ਦੋ ਬਾਜ਼ੀਆਂ ਲਾਈਏ।" ਕਰਤਾਰੇ ਦੀ ਜਾਣ ਦੀ ਤੋੜ ਕਰਦਿਆਂ ਕਿਹਾ, "ਹੁਣ ਠੰਢਾ ਹੋ ਗਿਆ, ਮੈਂ ਪਿੰਡ ਨੂੰ ਜਾਂਦਾ ਹਾਂ।" "ਅੱਜ ਨਹੀਂ ਜਾਣਾ, ਸਵੇਰੇ ਠੰਢੇ ਚਲਿਆ ਜਾਈਂ।" ਰੂਪ ਨੇ ਨਾਂਹ ਵਿੱਚ ਸਿਰ ਹਿਲਾਇਆ। "ਹੁਣ ਕਿਹੜੀ ਧੁੱਪੇ? ਅੱਜ ਤਾਂ ਨਹੀਂ ਜਾਣਾ।" "ਜਾਣ ਦੇਣਾ ਈ ਨਹੀਂ।" ਜੰਗੀਰ ਨੇ ਚੰਗੀ ਤਰ੍ਹਾਂ ਦੀ ਨੇਠੀ ਨਾਲ ਗੱਲ ਕਰ ਦਿੱਤੀ। "ਬੱਸ, ਗੱਲ ਟੁੱਕ ਗਈ।" ਕਾਕੇ ਨੇ ਬਾਹੀ 'ਤੇ ਸੁਹਾਗਾ ਫੇਰਦਿਆਂ ਕਿਹਾ। ਕਰਤਾਰੇ ਦਾ ਵੀ ਭਰੀ ਮਹਿਫ਼ਲ ਛੱਡਣ ਨੂੰ ਜੀਅ ਨਹੀਂ ਸੀ ਕਰਦਾ। ਉਸ ਸਾਰੇ ਸਾਥੀਆਂ ਲਈ ਰਜ਼ਾ ਮੰਨ ਲਈ। ਦੁਪੱਟਾ ਵਾਹਣੇ ਮੰਜੇ 'ਤੇ ਸੁੱਟਿਆ ਅਤੇ ਖੇਡ ਸ਼ੁਰੂ ਹੋ ਗਈ। "ਦੱਸੋ ਬੇਗੀ ਕੁੱਟ ਕੇ ਸਰਾਂ ਮੰਨਣ?" ਜੈਲੋ ਨੇ ਤਾਸ਼ ਰਲਾਉਂਦਿਆਂ ਪੁੱਛਿਆ। ਰੂਪ ਨੇ ਜੰਗੀਰ ਆੜੀ ਅਤੇ ਕਾਕੇ ਜੈਲੋ ਜੁੱਟ ਬਣ ਗਏ। ਬਾਕੀ ਪਾਸੇ ਵੇਖਣ ਵਾਲੇ ਉੱਲਰ ਪਏ। ਪਹਿਲੀ ਵਾਰ ਹੀ ਰੂਪ ਹੋਰਾਂ ਦੀਆਂ ਦੋ ਸਰਾਂ ਵਧ ਗਈਆਂ ਅਤੇ ਤਿੰਨ ਪੱਤਿਆਂ ਦੀ ਜਿੱਤ ਹੋ ਗਈ। "ਲੈ ਮੱਛਰਿਆ ਫਿਰਦਾ ਸੀ, ਤੇਰੀ ਹੁਣੇ ਲਾਹ ਦਿੰਦੇ ਆਂ।" ਜੰਗੀਰ ਨੇ ਕੈਂਚੀ ਕਾਟਵੀਂ ਦਾੜ੍ਹੀ ਖੁਰਕੀ। "ਅਜੇ ਹੁਣ ਕੀ ਹੋ ਗਿਆ, ਤੂੰ ਦਮ ਤਾਂ ਲੈ, ਅਸੀਂ ਥੋਡੀ ਬੇਗੀ ਫੜਨੀ ਏ ਬੇਗੀ।" "ਬੇਗੀ ਦਾ ਗਲਾ ਨਾ ਫੜ ਲਈਂ ਕਿਤੇ।" ਜੰਗੀਰ ਹੋਰੀਂ ਜਿੱਤਦੇ ਹੀ ਗਏ। ਏਥੋਂ ਤੱਕ ਕਿ ਉਹ ਨੌਂ ਪੱਤਿਆਂ ਦੇ ਜੇਤੂ ਹੋ ਗਏ ਅਤੇ ਐਤਕੀਂ ਰੰਗ ਵੀ ਹੁਕਮ ਦਾ ਆ ਗਿਆ। "ਐਤਕੀਂ ਲੈ ਸੁੱਕੀ ਬਾਜ਼ੀ ਨਹੀਂ ਜਾਣ ਦੇਣੀ, ਜ਼ੋਰ ਲਾ ਲਿਓ।" ਜੰਗੀਰ ਨੇ ਉਹਨਾਂ ਨੂੰ ਲਲਕਾਰਿਆ। ਕਾਕਾ ਮੀਨਾ ਮੁਸਕਾ ਕੇ ਚੁੱਪ ਕਰ ਗਿਆ। ਪਹਿਲੀ ਸਰ ਖੇਡਦਿਆਂ ਹੀ ਰੂਪ ਨੂੰ ਹੋਰ ਪਤਾ ਲੱਗ ਗਿਆ ਕਿ ਉਹਨਾਂ ਦੀ ਕਾਟ ਰਲ ਗਈ। ਕਾਟ ਇੱਕ ਹੋ ਜਾਣ ਕਰਕੇ ਜੈਲੋ ਦੋ ਸਰਾਂ ਲੈ ਗਿਆ। "ਐਤਕੀਂ ਨਾ ਅਗਲੀ ਵਾਰ ਬਾਜ਼ੀ ਹੋਜੂ।" ਜੰਗੀਰ ਨੇ ਟੁੱਟਦੀਆਂ ਸਰਾਂ ਦੇਖ ਕੇ ਜੈਲੋ ਨੂੰ ਆਖਿਆ।
ਅਗਲੀ ਵਾਰ, ਅਗਲੀ ਵਾਰ ਸਹੀ।" ਜੰਗੀਰ ਨੇ ਪਾਨ ਦੀ ਸਰਾਂ ਤੋੜੀ ਅਤੇ ਰੂਪ ਨੇ ਉਸ ਉੱਤੇ ਹੁਕਮ ਦੀ ਬੇਗਮ ਲਾ ਦਿੱਤੀ। ਕਾਕਾ ਹੁਕਮੋਂ ਪਹਿਲੋਂ ਹੀ ਕਾਟੂ ਸੀ। ਉਸ ਬੇਗਮ ਦੇ ਡੱਬ ਕੱਢ ਮਾਰਿਆ ਅਤੇ ਪੱਤੇ ਸੁੱਟ ਦਿੱਤੇ। ਤਾੜੀ ਵੱਜ ਗਈ। ਰੂਪ ਬੇਗਮ ਫੜਾ ਕੇ ਢਿੱਲਾ ਜਿਹਾ ਹੋ ਗਿਆ। ਖੇਡ ਮੁੜ ਸਾਵੀਂ ਹੋ ਗਈ ਅਤੇ ਹਾਰ ਜਿੱਤਣ ਵੀ ਲੱਗ ਪਈ। "ਲੈ ਥੋਨੂੰ ਗੋਡਿਆਂ ਪਰਨੇ ਸੁੱਟਣਾ ਏ, ਤਕੜੇ ਹੋ ਜੋ," ਕਾਕੇ ਨੇ ਝੰਗਾਰਦਿਆਂ ਕਿਹਾ। "ਤੇਰੇ ਹੁਣ ਕੀ ਵੱਸ ਐ ਬੇਗੀ, ਜੋ ਹੱਥ ਲੱਗ ਗਈ।" ਅਖ਼ੀਰ ਰੂਪ ਦੀ ਖੇਡ ਹਾਰਦੀ-ਹਾਰਦੀ ਹਾਰ ਈ ਗਈ। "ਅਸੀਂ ਤਾਂ ਬਾਜ਼ੀ ਜਿੱਤੀ ਸੀ ਸ਼ਰਾਬ ਪੀਣੀਏ," ਕਾਕੇ ਨੇ ਜਿੱਤ-ਖ਼ੁਸ਼ੀ ਵਿੱਚ ਪੱਟ 'ਤੇ ਹੱਥ ਮਾਰਿਆ। "ਸ਼ਰਾਬ ਲਾਈ ਵੀ ਸੀ, ਸਾਲਿਆ ਵੱਠਲੀ ਸਿਰਿਆ," ਜੰਗੀਰ ਨੇ ਥੋੜ੍ਹੀ ਸ਼ਰਮ ਅਨੁਭਵ ਕਰਦਿਆਂ ਉੱਤਰ ਦਿੱਤਾ। "ਵੱਡੇ ਖਿਡਾਰੀ ਬਣੇ ਫਿਰਦੇ ਸੀ, ਕਾਕੇ ਤੋਂ ਲਾਹੌਰੀਏ ਨਹੀਂ ਜਿੱਤ ਸਕਦੇ, ਲਾਹੌਰੀਏ।" ਏਸੇ ਤਰ੍ਹਾਂ ਉਹਨਾਂ ਨੂੰ ਖੇਡਦਿਆਂ ਆਥਣ ਹੋ ਗਿਆ ਤੇ ਆਥਣ ਨੂੰ ਰੁਲਦੂ ਸੀਰੀ ਵੀ ਆ ਗਿਆ। ਪੱਠੇ ਪਾਉਣ ਆਏ ਰੁਲਦੂ ਸੀਰੀ ਨੂੰ ਵੀ ਰੂਪ ਨੇ ਪਿਆਉਣੀ ਸ਼ੁਰੂ ਕਰ ਦਿੱਤੀ। ਮਹਿਫ਼ਲ ਦਾ ਰੰਗ ਵਧਦਾ ਈ ਗਿਆ। ਰੂਪ ਨੇ ਆਪਣੀ ਸਾਲੀ ਨਾਲ ਮੁਹੱਬਤ ਦੀ ਵਾਰਤਾ ਸੁਣਾ ਕੇ ਦਿਲ ਦਾ ਸਰੂਰ ਹੋਰ ਵਧਾ ਦਿੱਤਾ। ਸ਼ਰਾਬ ਪੀਂਦਿਆਂ ਅਤੇ ਬੇਤੁਕੀਆਂ ਗੱਲਾਂ ਕਰਦਿਆਂ ਅੱਧੀ ਰਾਤ ਕਰ ਦਿੱਤੀ। ਵਧਦੇ ਨਸ਼ੇ ਦੀ ਲੋਰ ਵਿੱਚ ਉਸ ਨੂੰ ਨੀਂਦ ਨੇ ਦਬਾ ਲਿਆ ਤੇ ਉਹਨਾਂ ਨੂੰ ਪੁਆਂਦੀ ਸਰ੍ਹਾਣੇ ਪਏ ਬਿਸਤਰੇ ਵੀ ਨਾ ਵਿਛਾਏ ਗਏ। ਕੱਚਾ ਬਾਜਰਾ ਤਿਲਾਂ ਦੀ ਮੁੱਠ ਗਰਮੀ, ਨਾ ਚੱਬ ਚੋਬਰੀਏ। ਸ਼ੁਕਰੀਆ ਦੋਸਤੋ, ਬਾਕੀ ਅਗਲੇ ਭਾਗ ਵਿੱਚ।